ਸ੍ਰੀ ਮੁਕਤਸਰ ਸਾਹਿਬ ਦਾ ਜੋ ਸਾਕਾ ਵਰਤਿਆ ਹੈ, ਗੁਰੂ ਕਲਗੀਧਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਉੱਪਰ ਜਦੋਂ ਪਹਾੜੀ ਤੇ ਤੁਰਕਾਂ ਨੇ ਚਾਰ ਚੁਫੇਰੇ ਤੋਂ ਘੇਰਾ ਪਾਇਆ ਸੀ, ਉਸ ਸਮੇਂ ਦੇ ਦੌਰਾਨ ਭੁੱਖ ਦੇ ਵਿੱਚੋਂ ਦੁੱਖ ਸਹਾਰਦਿਆਂ ਗੁਰੂ ਕੇ ਸਿੰਘਾਂ ਨੇ ਆਪਣਾ ਸਮਾਂ ਪਾਸ ਕੀਤਾ, ਪਰ ਭੁੱਖ ਨੇ ਇੰਨਾ ਕੁ ਸਤਾ ਦਿੱਤਾ, ਗੁਰੂ ਕਲਗੀਧਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਲ੍ਹਾ ਛੱਡਣ ਲਈ ਸਿੰਘ ਬਾਰ-ਬਾਰ ਮਜਬੂਰ ਕਰਨ ਲੱਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਗੱਲ ਸਿੰਘਾਂ ਨੂੰ ਆਖੀ ਕਿ ਜਿਨ੍ਹਾਂ ਨੇ ਜਾਣਾ ਉਹ ਜਾਓ, ਪਰ ਜਾਂਦੀ ਵਾਰੀ ਕਾਗਜ਼ ਦੇ ਉੱਪਰ ਅੱਖਰ ਲਿਖ ਕੇ ਜਾਇਓ ਵੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਮਾਝੇ ਦੇ ਰਹਿਣ ਵਾਲੇ ਕੁਝ ਸਿੰਘਾਂ ਨੇ ਗੁਰੂ ਕਲਗੀਧਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਦਾਵਾ ਲਿਖ ਦਿੱਤਾ ਵੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨਾਲੋਂ ਆਪਣਾ ਨਾਤਾ ਤੋੜਿਆ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਚੱਲ ਪਏ। ਇਹ ਸਿੰਘ ਜਦੋਂ ਆਪਣੇ ਘਰਾਂ ਦੇ ਵਿੱਚ ਜਾ ਪਹੁੰਚੇ ਨੇ, ਪਰਿਵਾਰਾਂ ਨੇ ਅੱਗੋਂ ਸਵਾਲ ਕੀਤਾ ਕਿ ਅਨੰਦਪੁਰ ਸਾਹਿਬ ਦਾ ਜੰਗ ਖਤਮ ਹੋ ਗਿਆ, ਤੁਸੀਂ ਘਰਾਂ ਵਿੱਚ ਪਰਿਵਾਰਾਂ ਵਿੱਚ ਆਏ ਹੋ। ਕਹਿਣ ਲੱਗੇ ਨਹੀਂ, ਅਜੇ ਅਨੰਦਪੁਰ ਸਾਹਿਬ ਦਾ ਜੰਗ ਖਤਮ ਨਹੀਂ ਹੋਇਆ। ਕਹਿੰਦੇ ਜੇ ਅਨੰਦਪੁਰ ਸਾਹਿਬ ਦਾ ਜੰਗ ਖਤਮ ਨਹੀਂ ਹੋਇਆ ਤੇ ਤੁਸੀਂ ਗੁਰੂ ਸਾਹਿਬ ਨੂੰ ਇਕੱਲਿਆਂ ਛੱਡ ਕੇ ਆ ਗਏ ਹੋ। ਇਸ ਗੱਲ ਦਾ ਪਰਿਵਾਰਾਂ ਨੇ ਬੜਾ ਭਾਰੀ ਰੋਸ ਮਨਾਇਆ। ਗੁਰੂ ਸਾਹਿਬ ਜੀ ਤੋਂ ਬੇਮੁਖ ਹੋਏ ਜਿਹੜੇ ਗੁਰੂ ਕੇ ਸਿੱਖ ਸਨ, ਪਰਿਵਾਰਾਂ ਵਿੱਚ ਜਾ ਕੇ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਮਹਿਸੂਸ ਹੋਇਆ ਕਿ ਉਹ ਕਰਮ ਕਰ ਆਏ ਆ ਜਿਹੜਾ ਕਰਮ ਸਾਨੂੰ ਕਰਨਾ ਨਹੀਂ ਸੀ ਚਾਹੀਦਾ।
ਮਾਝੇ ਦੇ ਇਲਾਕੇ ਵਿੱਚ ਇੱਕ ਸਿੰਘ ਚੜ੍ਹਾਈ ਕਰ ਗਿਆ। ਉਹਦੀ ਅੰਤਮ ਅਰਦਾਸ ਦੇ ਉੱਪਰ ਸਾਰੇ ਸਿੰਘ ਇਕੱਠੇ ਹੋਏ, ਉੱਥੇ ਚਰਚਾ ਚੱਲੀ। ਸਿੰਘਾਂ ਨੇ ਫੈਸਲਾ ਕੀਤਾ ਕਿ ਜਿਹੜਾ ਬੇਦਾਵਾ ਅਸੀਂ ਲਿਖ ਕੇ ਆਏ ਹਾਂ, ਉਹ ਜਿਹੜਾ ਬੇਦਾਵਾ ਅਸੀਂ ਗੁਰੂ ਕਲਗੀਧਰ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰਕੇ ਉਹ ਬੇਦਾਵਾ ਅਸੀਂ ਜਿਹੜਾ ਹੈ ਪੜਵਾ ਦੇਣਾ ਹੈ। ਆਪਣੀ ਕੀਤੀ ਹੋਈ ਭੁੱਲ ਦੀ, ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਮੰਗਾਂਗੇ। ਹਾਲਾਂਕਿ ਇਹਨਾਂ ਸਿੰਘਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਟਾਕਰਾ ਤੁਰਕਾਂ ਨਾਲ ਹੋਣਾ ਹੈ। ਇਹਨਾਂ ਦੇ ਵਿੱਚ ਭਾਈ ਮਹਾਂ ਸਿੰਘ ਜੀ ਮੋਢੀ ਸਨ। ਝਬਾਲ ਦੀ ਰਹਿਣ ਵਾਲੀ ਬੀਬੀ ਮਾਤਾ ਭਾਗ ਕੌਰ ਚੰਡੀ ਦਾ ਰੂਪ ਉਹਨੇ ਧਾਰਨ ਕਰ ਲਿਆ। ਆਖਿਆ, ਬੇਮੁਖੋ, ਗੁਰੂ ਤੋਂ ਬੇਮੁਖ ਹੋ ਕੇ ਆ ਗਏ ਹੋ। ਜਿਹੜਾ ਗੁਰੂ ਤੋਂ ਬੇਮੁਖ ਹੁੰਦਾ ਹੈ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ ਭੁੱਲ ਗਏ ਸੀ। ਆਨੰਦਪੁਰ ਸਾਹਿਬ ਦੀਆਂ ਰੌਣਕਾਂ ਵਿੱਚ ਤਾਂ ਗੁਰੂ ਦੇ ਨਾਲ ਰਹਿੰਦੇ ਸੋ, ਤੇ ਜਦੋਂ ਸਮਾਂ ਆਇਆ ਤੇ ਸਤਿਗੁਰਾਂ ਨੂੰ ਇਕੱਲਿਆਂ ਛੱਡ ਆਇਓ। ਇਹ ਗੱਲ ਅੰਦਰੋਂ ਵਲੂੰਧਰਦੀ ਗਈ ਸਿੰਘਾਂ ਨੂੰ। ਬੀਬੀ ਭਾਗੋ ਨੇ ਆਖਿਆ, ਇਸ ਤਰ੍ਹਾਂ ਕਰੋ, ਆ ਮਰਦਾਵਾ ਸਿੰਘਾਂ ਵਾਲਾ ਭੇਖ ਸਾਨੂੰ ਦੇ ਦਿਓ ਤੇ ਸਾਡਾ ਭੇਖ ਤੁਸੀਂ ਧਾਰਨ ਕਰ ਲਓ, ਹੱਥਾਂ ਵਿੱਚ ਚੂੜੀਆਂ ਪਾ ਲਓ। ਭਾਈ ਮਹਾਂ ਸਿੰਘ ਉਹਨਾਂ ਨੇ ਜਥਾ ਤਿਆਰ ਕੀਤਾ, ਨਾਲ ਬੀਬੀ ਭਾਗੋ ਚੱਲ ਪਏ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਨਗਰਾਂ ਦੇ ਚੌਧਰੀ ਉਹ ਸਭ ਇਕੱਤਰ ਹੋ ਕਰਕੇ ਨਾਲ ਚੱਲ ਪਏ ਵੀ ਚੱਲ ਕੇ ਅਸੀਂ ਗੁਰੂ ਸਾਹਿਬ ਕੋਲੋਂ ਮਾਫੀ ਮੰਗੀਏ। ਇੱਧਰ ਵਜ਼ੀਰ ਖਾਂ ਜਿਹੜਾ ਸੀ ਬਾਰ-ਬਾਰ ਹਾਰ ਖਾਣ ਕਰਕੇ ਅੰਦਰੋਂ ਤੌਖਲਾ ਹੋਇਆ ਪਿਆ ਸੀ, ਖਿਜਿਆ ਪਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਲੱਭਣ ਵਾਸਤੇ ਫੌਜਾਂ ਮਗਰ ਲਾਈਆਂ, ਬੜੇ ਨਾਕੇ ਲੱਗੇ, ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਫੜ ਨਾ ਸਕਿਆ। ਜਦੋਂ ਇਹਨੂੰ ਪਤਾ ਲੱਗਿਆ ਮਹਾਰਾਜ ਜੀ ਮਾਲਵੇ ਦੇ ਇਲਾਕੇ ਵਿੱਚ ਵਿਚਰਦੇ ਨੇ, ਉਸੇ ਵਕਤ ਇਹਨੇ ਆਪਣੀ ਫੌਜ ਜੋੜੀ। ਕਿਸੇ ਵਿਦਵਾਨ ਨੇ 20,000 ਦਾ ਜ਼ਿਕਰ ਕੀਤਾ, ਪਰ 8,000 ਦੀ ਫੌਜ ਜਿਹੜੀ ਆਪਣੇ ਨਾਲ ਲੈ ਕੇ ਵਜ਼ੀਰ ਖਾਂ ਸਰਹੰਦ ਤੋਂ ਚੱਲ ਪਿਆ।
ਦੂਜਾ ਜਥਾ ਜਿਹੜਾ ਸੀ ਉਹ ਝਬਾਲ ਤੋਂ ਚੱਲਿਆ। ਇੱਕ ਦੇ ਮਨ ਵਿੱਚ ਲਾਲਸਾ ਸੀ ਕਿ ਅਸੀਂ ਗੁਰੂ ਨੂੰ ਅੱਜ ਜਾਂ ਤਾਂ ਗ੍ਰਿਫਤਾਰ ਕਰ ਲੈਣਾ ਜਾਂ ਜੰਗ ਵਿੱਚ ਮਾਰ ਦੇਣਾ। ਜਿਹੜਾ ਜਥਾ ਝਬਾਲ ਤੋਂ ਚੱਲਿਆ, ਉਹਨਾਂ ਦੇ ਮਨ ਅੰਦਰ ਗੁਰੂ ਕਲਗੀਧਰ ਜੀ ਦੇ ਦੀਦਾਰ ਦੀ ਬੜੀ ਭਾਰੀ ਲਾਲਸਾ ਅੰਦਰ ਤੜਪ ਸੀ ਕਿ ਜੋ ਗੁਨਾਹ ਕਰਕੇ ਆਏ ਆ ਉਹਦੀ ਮਾਫੀ ਲੈਣੀ ਹੈ। ਇਹਨਾਂ ਸਿੱਖਾਂ ਨੂੰ ਪਤਾ ਲੱਗਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਰਾਮੇਆਣੇ ਪਹੁੰਚੇ ਨੇ। ਗੁਰੂ ਸਾਹਿਬ ਦੇ ਚਰਨਾਂ ਵਿੱਚ ਉੱਥੇ ਜਾ ਪਹੁੰਚੇ, ਚਰਨਾਂ ਵਿੱਚ ਸਜਦਾ ਕੀਤਾ। ਭਾਈ ਮਹਾਂ ਸਿੰਘ ਆਦਿਕ ਗੁਰੂ ਕੇ ਸਿੱਖ ਜਿਹੜੇ ਨੇ ਆਪਣੀ ਵਿਥਿਆ ਮਹਾਰਾਜ ਨੂੰ ਦੱਸਦੇ, ਬੇਨਤੀਆਂ ਕਰਦੇ। ਉਸ ਤੋਂ ਪਹਿਲਾਂ ਹੀ ਜਿਹੜੇ ਮਾਝੇ ਦੇ ਨਗਰਾਂ ਦੇ ਚੌਧਰੀ ਸਨ, ਗੁਰੂ ਕਲਗੀਧਰ ਜੀ ਨੂੰ ਕਹਿਣ ਲੱਗੇ, ਜਿਵੇਂ ਇਤਿਹਾਸਕਾਰਾਂ ਨੇ ਬਚਨ ਲਿਖੇ ਨੇ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਜੰਗ ਛੱਡੋ, ਸ਼ਾਂਤ ਬਿਰਤੀ ਧਾਰਨ ਕਰੋ। ਜਿਵੇਂ ਪਹਿਲਾਂ ਗੁਰੂ ਸਾਹਿਬ ਜੀ ਸ਼ਾਂਤ ਬਿਰਤੀ ਰੱਖਦੇ ਸਨ, ਉੱਦਾਂ ਸ਼ਾਂਤ ਬਿਰਤੀ ਰੱਖੋ ਤੁਸੀਂ। ਅਸੀਂ ਸਰਕਾਰ ਨਾਲ ਵਿੱਚ ਪੈ ਕੇ ਤੁਹਾਡੀ ਸੁਲ੍ਹਾ ਕਰਾ ਦਿੰਦੇ ਹਾਂ। ਕਲਗੀਧਰ ਜੀ ਕਹਿਣ ਲੱਗੇ, ਸਿੱਖ ਬਣ ਕੇ ਆਇਓ ਕਿ ਗੁਰੂ ਬਣ ਕੇ ਆਇਓ? ਕਿਉਂਕਿ ਗੁਰੂ ਕੋਲ ਸਿੱਖ ਬਣ ਕੇ ਆਈਦਾ ਸਿੱਖਿਆ ਲੈਣ ਵਾਸਤੇ, ਤੁਸੀਂ ਤਾਂ ਸਾਨੂੰ ਸਿੱਖਿਆ ਦੇਣ ਵਾਸਤੇ ਆਏ ਹੋ। ਨਹੀਂ ਮਹਾਰਾਜ ਜੀ, ਤੁਹਾਡੀ ਸੁਲ੍ਹਾ ਕਰਾ ਦਿੰਦੇ ਆ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਛੱਡਣਾ ਪਿਆ, ਅੱਜ ਕੈਸਾ ਸਮਾਂ ਆ ਗਿਆ। ਮਹਾਰਾਜ ਕਲਗੀਧਰ ਜੀ ਕਹਿੰਦੇ, ਸਭ ਪਰਮੇਸ਼ਰ ਦਾ ਹੁਕਮ ਹੈ, ਉਹਦੀ ਰਜ਼ਾ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਇਹ ਸਾਨੂੰ ਸਭ ਕੁਝ ਪ੍ਰਵਾਨ ਹੈ। ਕਹਿੰਦੇ ਜੀ ਤੁਹਾਡੀ ਤੇ ਸਾਡੀ ਫਿਰ ਇੱਦਾਂ ਨਿਭਣੀ ਨਹੀਂ, ਅਸੀਂ ਸਰਕਾਰ ਤੋਂ ਬਾਗੀ ਹੋ ਕੇ ਨਹੀਂ ਰਹਿ ਸਕਦੇ। ਮਹਾਰਾਜ ਕਹਿੰਦੇ ਜੇ ਸਰਕਾਰ ਤੋਂ ਬਾਗੀ ਹੋ ਕੇ ਨਹੀਂ ਰਹਿ ਸਕਦੇ ਤੇ ਫਿਰ ਤੁਹਾਡਾ ਤੇ ਸਾਡਾ ਕੋਈ ਸਾਥ ਨਹੀਂ, ਕਿਉਂਕਿ ਸਾਡੀ ਸਰਕਾਰ ਤਾਂ ਅਕਾਲ ਪੁਰਖ ਹੈ, ਉਹਦੇ ਤੋਂ ਬਿਨਾਂ ਹੋਰ ਅਸੀਂ ਕਿਸੇ ਨੂੰ ਨਹੀਂ ਮੰਨਦੇ। ਤੇ ਕਹਿੰਦੇ ਮਹਾਰਾਜ ਫਿਰ ਸਾਡੀ ਨਿਭਣੀ ਨਹੀਂ। ਗੁਰੂ ਸਾਹਿਬ ਕਹਿੰਦੇ ਫਿਰ ਅੱਖਰ ਲਿਖ ਕੇ ਦੇ ਕੇ ਜਾਓ, ਬਦਾਵਾ ਲਿਖੋ ਇੱਥੇ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਇਹ ਦੋ ਵਾਰੀ ਬਦਾਵੇ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਫਿਰ ਉਹ ਨਗਰਾਂ ਦੇ ਚੌਧਰੀ, ਇੱਥੇ ਸਿੰਘਾਂ ਨੇ ਬਦਾਵਾ ਨਹੀਂ ਲਿਖਿਆ, ਜਿਹੜੇ ਨਗਰਾਂ ਦੇ ਚੌਧਰੀ ਸਨ ਉਹਨਾਂ ਨੇ ਬਦਾਵਾ ਲਿਖ ਦਿੱਤਾ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ।
ਇਹ ਚੌਧਰੀ ਤਾਂ ਇੱਥੋਂ ਚਲੇ ਗਏ। ਮਹਾਰਾਜ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਆਪ ਜੀ ਨੂੰ ਇੱਥੇ ਹੀ ਰਾਮਿਆਣੇ ਦੇ ਲਾਗੇ ਖਬਰ ਮਿਲੀ ਵੀ ਵਜ਼ੀਰ ਖਾਂ ਪਿੱਛੇ ਪਿੱਛੇ ਤੁਰਿਆ ਆਉਂਦਾ ਹੈ। ਮਹਾਰਾਜ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਕਪੂਰ ਸਿੰਘ ਨੂੰ ਆਖਿਆ, ਜਿਹੜਾ ਕੋਟਕਪੂਰਾ ਹੈ ਇਹਦਾ ਵਸਾਇਆ ਨਗਰ ਸੀ, ਉਥੋਂ ਦਾ ਇਹ ਸਰਦਾਰ ਹਾਕਮ ਸੀ। ਮਹਾਰਾਜ ਦਾ ਸ਼ਰਧਾਲੂ ਵੀ ਸੀ, ਪਰ ਅੰਦਰੋਂ ਅੰਦਰੋਂ ਤੁਰਕਾਂ ਤੋਂ ਡਰਦਾ ਵੀ ਬੜਾ ਸੀ। ਇਹਨੂੰ ਗੁਰੂ ਸਾਹਿਬ ਨੇ ਆਖਿਆ ਸੀ ਵੀ ਕਪੂਰਿਆ, ਤੂੰ ਤੁਰਕਾਂ ਦਾ ਕਤੂਰਾ ਬਣ ਕੇ ਰਹਿ ਗਿਆ, ਕਿਉਂਕਿ ਜੰਗ ਕਰਨ ਵਾਸਤੇ ਇਹਦੇ ਕੋਲੋਂ ਮਹਾਰਾਜ ਨੇ ਕਿਲ੍ਹਾ ਮੰਗਿਆ ਤੇ ਇਹ ਟਾਲ ਮਟੋਲ ਕਰ ਗਿਆ। ਮਹਾਰਾਜ ਕਹਿੰਦੇ, ਕਪੂਰਿਆ ਦੱਸ ਇੱਥੇ ਨੇੜੇ ਤੇੜੇ ਕੋਈ ਜਗ੍ਹਾ ਹੈਗੀ ਜਿੱਥੇ ਜੰਗ ਕਰ ਲਈਏ? ਕਪੂਰ ਸਿੰਘ ਨੇ ਆਪਣਾ ਨੌਕਰ ਨਾਲ ਭੇਜਿਆ। ਮਹਾਰਾਜ ਇੱਥੋਂ ਕੁਝ ਕੁ ਦੂਰ ਇੱਕ ਢਾਬ ਹੈ, ਇੱਥੇ ਜਿੰਨਾ ਵੀ ਇਲਾਕਾ ਹੈ ਜੰਗਲ ਦਾ ਇਲਾਕਾ ਹੈ, ਰੇਤਲੀ ਜਗ੍ਹਾ ਹੈ, ਪਾਣੀ ਦੀ ਬੜੀ ਕਿੱਲਤ ਹੈ, ਗਰਮੀ ਪੈ ਰਹੀ ਹੈ, ਕਿਉਂਕਿ ਵਿਸਾਖ ਦਾ ਮਹੀਨਾ ਸੀ। ਤੇ ਗੁਰੂ ਸਾਹਿਬ ਜੀ ਉਸ ਜਗ੍ਹਾ ਤੇ ਇੱਕੋ ਹੀ ਢਾਬ ਹੈ ਪਾਣੀ ਦੀ। ਖਦਰਾਣਾ ਜਿਹੜਾ ਸੀ ਉਹ ਪੁਰਸ਼ ਸੀ, ਉਹਦੀ ਜ਼ਮੀਨ ਸੀ ਉਹ ਖਦਰਾਣੇ ਦੀ ਢਾਬ, ਢਾਬ ਨਾਮ ਪਾਣੀ ਵਾਲੀ ਜਗ੍ਹਾ, ਪਾਣੀ ਦਾ ਛੱਪੜ। ਉਹ ਪਾਣੀ ਦੀ ਜਿਹੜੀ ਢਾਬ ਹੈ ਮਹਾਰਾਜ ਉਹੀ ਇੱਕ ਜਗ੍ਹਾ ਹੈ ਜੰਗ ਕਰਨ ਵਾਸਤੇ। ਤੇ ਉਹਨੇ ਆਪਣਾ ਨੌਕਰ ਨਾਲ ਭੇਜਿਆ ਵੀ ਮਹਾਰਾਜ ਨੂੰ ਜਗ੍ਹਾ ਵਿਖਾ ਦਿਓ। ਗੁਰੂ ਕਲਗੀਧਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਚੱਲ ਪਏ ਖਦਰਾਣੇ ਦੀ ਢਾਬ ਨੂੰ। ਕਪੂਰ ਸਿੰਘ ਦਾ ਜਿਹੜਾ ਨੌਕਰ ਸੀ ਉਹ ਮਹਾਰਾਜ ਨੂੰ ਲੈ ਕੇ ਗਿਆ। ਖਦਰਾਣੇ ਦੀ ਢਾਬ ਪਾਰ ਕਰਦਿਆਂ ਇੱਕ ਸਥਾਨ ਗੁਰਦੁਆਰਾ ਟਿੱਬੀ ਸਾਹਿਬ, ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਜਾ ਬਿਰਾਜੇ। ਗਿਣਤੀ ਦੇ ਸਿੰਘ ਗੁਰੂ ਸਾਹਿਬ ਦੇ ਨਾਲ ਸਨ। ਇੱਧਰ ਜਦੋਂ ਨਗਰਾਂ ਦੇ ਚੌਧਰੀਆਂ ਨੇ ਬਦਾਵਾ ਮਹਾਰਾਜ ਨੂੰ ਲਿਖਿਆ ਤੇ ਭਾਈ ਮਹਾਂ ਸਿੰਘ ਤੇ ਬੀਬੀ ਭਾਗੋ ਇਹ ਸਾਰੇ ਸਿੰਘ ਇਕੱਤਰ ਹੋ ਕਰਕੇ ਵਿਚਾਰ ਕਰਨ ਲੱਗੇ ਵੀ ਇਹ ਕੀ ਹੋ ਗਿਆ, ਅਸੀਂ ਤਾਂ ਮਾਫੀ ਮੰਗਣ ਵਾਸਤੇ ਆਏ ਸੀ, ਇਹਨਾਂ ਨੇ ਇੱਕ ਹੋਰ ਗੁਨਾਹ ਕਰ ਦਿੱਤਾ ਹੈ। ਇਹਨਾਂ ਸਿੰਘਾਂ ਨੂੰ ਪਤਾ ਲੱਗ ਗਿਆ, ਖਬਰ ਮਿਲ ਗਈ ਵੀ ਵਜ਼ੀਰ ਖਾਂ ਪਿੱਛੇ ਚੜ੍ਹਿਆ ਆ ਰਿਹਾ। ਇਹਨਾਂ ਨੇ ਆਖਿਆ ਵੀ ਹੁਣ ਇਸ ਤੋਂ ਵਧੀਆ ਮੌਕਾ ਤੇ ਸਮਾਂ ਹੋਰ ਕੋਈ ਨਹੀਂ। ਬੀਬੀ ਭਾਗੋ ਨੇਤਰਾਂ ਦੇ ਵਿੱਚ ਉਹਦੇ ਅਗਨ ਲਿਸ਼ਕਾਰੇ ਮਾਰਨ ਲੱਗ ਪਈ, ਵੀਰ ਰਸ ਸੁੱਤਾ ਅੰਦਰ ਦਾ ਜਾਗ ਪਿਆ। ਇੱਕ ਵਿਦਵਾਨ ਸੱਜਣ ਲਿਖਦੇ ਵੀ ਮਰਦਾਵਾਂ ਭੇਖ ਬਣਾ ਲਿਆ ਸਰੀਰ ਉੱਪਰ ਬੀਬੀ ਭਾਗੋ ਨੇ। ਭਾਈ ਮਹਾਂ ਸਿੰਘ ਦੀ ਅਗਵਾਈ ਦੇ ਹੇਠ 40 ਸਿੰਘਾਂ ਦਾ ਜਥਾ ਜਿਹੜਾ ਗੁਰੂ ਸਾਹਿਬ ਜੀ ਦੇ ਪਿੱਛੇ ਪਿੱਛੇ ਹੀ ਚੱਲ ਪਿਆ, ਮਗਰ ਮਗਰ ਹੀ ਤੁਰ ਪਿਆ।
ਇਹਨਾਂ ਨੇ ਜਾ ਕੇ ਖਦਰਾਣੇ ਦੀ ਢਾਬ ਨੂੰ ਘੇਰਾ ਪਾ ਲਿਆ ਸਿੰਘਾਂ ਨੇ। ਖਦਰਾਣੇ ਦੀ ਢਾਬ ਦੇ ਲਾਗੇ ਝਾੜੀਆਂ ਸਨ, ਉਹਨਾਂ ਝਾੜੀਆਂ ਦੇ ਉੱਪਰ ਜਾ ਕੇ ਚਾਦਰੇ ਪਾ ਦਿੱਤੇ। ਇਦਾਂ ਜਾਪੇ ਦੂਰੋਂ ਵੀ ਜਿਵੇਂ ਤੰਬੂ ਲੱਗੇ ਹੋਏ ਨੇ। ਸੂਬਾ ਸਰਹੰਦ ਵਜ਼ੀਰ ਖਾਂ ਕਪੂਰ ਸਿੰਘ ਦੇ ਕੋਲ ਆਇਆ। ਇਹ ਅੰਦਰੋਂ ਅੰਦਰੋਂ ਸਰਕਾਰ ਦੇ ਨਾਲ ਵੀ ਪਿਆਰ ਰੱਖਦਾ ਸੀ, ਭੈ ਵੀ ਖਾਂਦਾ ਸੀ। ਆਖਿਆ ਵੀ ਦੱਸੋ ਗੁਰੂ ਸਾਹਿਬ ਕਿਹੜੇ ਪਾਸੇ ਨੇ, ਸਾਨੂੰ ਪਤਾ ਲੱਗਿਆ ਵੀ ਤੂੰ ਗੁਰੂ ਦੀ ਮਦਦ ਕੀਤੀ ਹੈ। ਆਖਰਕਾਰ ਜਿਹੜਾ ਕਪੂਰ ਸਿੰਘ ਸੀ ਉਹ ਵਜ਼ੀਰ ਖਾਂ ਦੇ ਨਾਲ ਮਿਲ ਕੇ ਉਸ ਪਾਸੇ ਨੂੰ ਤੁਰ ਪਿਆ, ਖਦਰਾਣੇ ਦੀ ਢਾਬ ਨੂੰ, ਜਿੱਧਰ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਸਨ। ਖਦਰਾਣੇ ਦੀ ਢਾਬ ਦੇ ਨਜ਼ਦੀਕ ਪਹੁੰਚ ਕੇ ਵਜ਼ੀਰ ਖਾਂ ਨੇ ਵੇਖਿਆ ਵੀ ਤੰਬੂ ਲੱਗੇ ਨੇ। ਉੱਥੇ ਅੱਜ ਕੱਲ੍ਹ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ। ਜਦ ਕਿ ਸਿੰਘਾਂ ਨੇ ਝਾੜਾਂ ਦੇ ਉੱਪਰ ਆਪਣੇ ਚਾਦਰੇ ਆਦਿਕ ਪਾਏ ਹੋਏ ਸਨ ਵੀ ਵੈਰੀ ਨੂੰ ਲੱਗੇ ਵੀ ਤੰਬੂ ਲੱਗੇ ਹੋਏ ਨੇ, ਵੀ ਪਤਾ ਨਾ ਲੱਗੇ ਵੀ ਕਿੰਨੀ ਕੁ ਗਿਣਤੀ ਸਿੰਘਾਂ ਦੀ। ਅੰਦਰ ਬੈਠੇ ਹੋਏ ਸਿੰਘ ਮੌਕੇ ਦੀ ਤਾੜਨਾ ਦੇ ਵਿੱਚ ਸਨ। ਵਜ਼ੀਰ ਖਾਂ ਦੀ ਫੌਜ ਭੈ ਦੇ ਨਾਲ ਸਹਿਮੀ ਹੋਈ ਵੀ ਪਤਾ ਨਹੀਂ ਕਿੰਨੀ ਕੁ ਗਿਣਤੀ ਹੈ ਸਿੰਘਾਂ ਦੀ। ਉਹ ਡਰਦੇ ਮਾਰੇ ਹੌਲੀ ਹੌਲੀ ਜਦੋਂ ਨੇੜੇ ਆਉਂਦੇ ਨੇ ਤੇ ਜਦੋਂ ਬੰਦੂਕਾਂ ਦੀ ਮਾਰ ਹੇਠਾਂ ਆ ਗਏ ਤੇ ਅੰਦਰੋਂ ਵਾਛੜ ਕਰ ਦਿੱਤੀ ਤੀਰਾਂ ਤੇ ਬੰਦੂਕਾਂ ਦੀ। ਵਜ਼ੀਰੇ ਦੀ ਫੌਜ ਪਿੱਛੇ ਨੂੰ ਤ੍ਰਭਕ ਕੇ ਭੱਜ ਉੱਠੀ, ਨੱਠ ਉੱਠੀ। ਉਹਨਾਂ ਨੂੰ ਲੱਗਿਆ ਜਿਸ ਹਿਸਾਬ ਨਾਲ ਅੰਦਰੋਂ ਗੋਲੀਆਂ ਆਈਆਂ ਨੇ, ਜਾਪਦਾ ਸੀ ਵੀ ਬੜੀ ਫੌਜ ਹੈ ਅੰਦਰ। ਇਹੀ ਤਾਂ ਜੰਗ ਨੀਤੀ ਸੀ ਗੁਰੂ ਕਲਗੀਧਰ ਜੀ ਮਹਾਰਾਜ ਦੀ। ਇੰਨਾ ਕੁ ਨਿਪੁੰਨ ਸਿੰਘਾਂ ਨੂੰ ਕੀਤਾ ਹੋਇਆ ਸੀ, ਵੈਰੀ ਨੂੰ ਪਤਾ ਨਹੀਂ ਸੀ ਲੱਗਦਾ ਵੀ ਗਿਣਤੀ ਵਿੱਚ ਕਿੰਨੇ ਨੇ। ਇਕੱਠੇ ਤੀਰ, ਇਕੱਠੀਆਂ ਗੋਲੀਆਂ ਅੰਦਰੋਂ ਚੱਲੀਆਂ ਤੇ ਸੂਬਾ ਸਰਹੰਦ ਵਜ਼ੀਰ ਖਾਂ ਮਨ ਵਿੱਚ ਸੋਚਣ ਲੱਗਾ ਵੀ ਇੱਥੇ ਬਹੁਤ ਭਾਰੀ ਫੌਜ ਹੈ ਤੇ ਦੂਰੋਂ ਖੜ੍ਹ ਕੇ ਜੰਗ ਕਰੋ। ਗਹਿ ਗੱਚ ਲੜਾਈ ਹੋਈ। ਜਿਹੜਾ ਜੰਗ ਖਦਰਾਣੇ ਦੀ ਢਾਬ ਤੇ ਹੋਇਆ, 10 ਘੰਟੇ ਲਗਾਤਾਰ ਜੰਗ ਹੋਇਆ। 40 ਸਿੰਘਾਂ ਨੇ 10 ਘੰਟੇ ਜੰਗ ਕੀਤਾ 8000 ਦੀ ਫੌਜ ਦੇ ਨਾਲ। ਹੌਲੀ ਹੌਲੀ ਸਿੰਘ ਸ਼ਹੀਦ ਹੋਣ ਲੱਗੇ। ਇੱਧਰ ਟਿੱਬੀ ਸਾਹਿਬ ਤੋਂ ਗੁਰੂ ਕਲਗੀਧਰ ਜੀ ਮਹਾਰਾਜ ਲਗਾਤਾਰ ਤੀਰਾਂ ਦੀ ਬਾਛੜ ਕਰ ਕਰਕੇ ਤੁਰਕਾਂ ਨੂੰ ਤੀਰਾਂ ਦਾ ਪ੍ਰਸ਼ਾਦ ਦਿੰਦੇ ਨੇ। ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਇਹ ਤੀਰ ਆਉਂਦੇ ਕਿਹੜੇ ਪਾਸੋਂ ਨੇ। ਉਹਨਾਂ ਨੂੰ ਸੀ ਵੀ ਇਹ ਢਾਬ ਜਿਹੜੀ ਹੈ ਇਹਦੇ ਤੋਂ ਪਾਰ ਲੰਘ ਕੇ ਤੇ ਅਸੀਂ ਗੁਰੂ ਸਾਹਿਬ ਦੇ ਪਿੱਛੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਈਏ। ਜਾਂ ਉਹਨਾਂ ਨੂੰ ਭੁਲੇਖਾ ਸੀ ਕਿ ਮਹਾਰਾਜ ਇੱਥੇ ਨੇੜੇ ਤੇੜੇ ਢਾਬ ਦੇ ਵਿੱਚ ਹੀ ਹੋਵਣਗੇ। ਨਹੀਂ ਸਨ ਜਾਣਦੇ ਵੀ ਮਹਾਰਾਜ ਇੱਥੋਂ ਵੱਖਰੇ ਅਲੱਗ ਦੂਰ ਟਿੱਬੀ ਸਾਹਿਬ ਬਿਰਾਜਮਾਨ ਨੇ। ਗਹਿ ਗੱਚ ਲੜਾਈ ਹੋਈ। ਫਿਰ ਸਿੰਘਾਂ ਨੇ ਨੀਤੀ ਅਪਣਾਈ ਵੀ 5-5 10-10 ਸਿੰਘਾਂ ਦਾ ਜਥਾ ਢਾਬ ਦੇ ਵਿੱਚੋਂ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਜੰਗ ਕਰੇ।
ਸਾਧ ਸੰਗਤ ਜੀ, ਪੰਜ ਪੰਜ ਸਿੰਘਾਂ ਦਾ ਜਥਾ ਨਿਕਲਦਾ, ਵੈਰੀਆਂ ਦੇ ਨਾਲ ਜੂਝਦਾ, ਗਹਿ ਗੱਚ ਲੜਾਈ ਹੁੰਦੀ ਹੈ। ਹੌਲੀ ਹੌਲੀ ਸ਼ਾਮ ਪੈਣ ਲੱਗ ਪਈ, ਸਿੰਘ ਸ਼ਹੀਦ ਹੋਣ ਲੱਗ ਪਏ। ਜਿੱਤ ਨਾ ਹੁੰਦੀ ਵੇਖ ਕਰਕੇ ਵਜ਼ੀਰ ਖਾਂ ਖਿਝ ਦੇ ਵਿੱਚ ਆ ਗਿਆ। ਕਪੂਰ ਸਿੰਘ ਨੇ ਇੱਕ ਗੱਲ ਆਖੀ ਸੀ, ਆਖਣ ਲੱਗਾ, ਵਜ਼ੀਰ ਖਾਂ, ਇਹ ਉਹੀ ਗੁਰੂ ਹੈ ਜਿਸ ਗੁਰੂ ਨੂੰ ਅਸੀਂ ਅਨੰਦਪੁਰ ਸਾਹਿਬ ਤੋਂ ਗ੍ਰਿਫਤਾਰ ਨਹੀਂ ਕਰ ਸਕੇ, ਨਾ ਅਸੀਂ ਇਸ ਗੁਰੂ ਨੂੰ ਚਮਕੌਰ ਦੀ ਗੜ੍ਹੀ ਵਿੱਚੋਂ ਗ੍ਰਿਫਤਾਰ ਕਰ ਸਕੇ ਹਾਂ। ਇਹ ਤਾਂ ਇਸ ਤਰ੍ਹਾਂ ਜਿਵੇਂ ਹਵਾ ਨਿਕਲ ਜਾਂਦੀ ਹੈ ਨਾ, ਉਹਦਾ ਪਤਾ ਨਹੀਂ ਲੱਗਦਾ, ਤੇ ਗੁਰੂ ਸਾਹਿਬ ਵੀ ਇਦਾਂ ਹਵਾ ਦੇ ਵਾਂਗੂ ਨੇ ਜਿਨ੍ਹਾਂ ਨੂੰ ਫੜਨਾ ਬਹੁਤ ਜ਼ਿਆਦਾ ਔਖਾ ਹੈ। ਪਰ ਜਦੋਂ 40 ਦੇ 40 ਸਿੰਘ ਸ਼ਹੀਦ ਹੋ ਗਏ, ਸਾਰਾ ਕੁਝ ਸ਼ਾਂਤ ਹੋ ਗਿਆ। ਸ਼ਾਮ ਤੱਕ ਫੌਜ ਵੀ ਜਿਹੜੀ ਸੀ ਉਹ ਬਹੁਤ ਤੰਗ ਹੋ ਚੁੱਕੀ ਸੀ, ਗਰਮੀ ਬੜੀ ਪੈਂਦੀ ਸੀ, ਕਿਉਂਕਿ ਗਰਮੀ ਦਾ ਮਹੀਨਾ ਸੀ, ਵਿਸਾਖ 'ਚ ਗਰਮੀ ਪੈਣ ਲੱਗ ਪੈਂਦੀ ਬਹੁਤ ਜ਼ਿਆਦੀ, ਕਿਉਂਕਿ ਇਹ ਜੰਗ ਹੋਇਆ ਸੀ ਵਿਸਾਖ ਦੇ ਮਹੀਨੇ ਵਿੱਚ। ਵਜ਼ੀਰ ਖਾਨ ਦੀ ਫੌਜ ਪਾਣੀ ਨਾਲ ਤ੍ਰਭਕਣ ਲੱਗੀ। 40 ਸਿੰਘਾਂ ਨੇ ਕਰੀਬਨ ਕਰੀਬਨ ਅੱਧੀ ਫੌਜ ਮਾਰ ਦਿੱਤੀ ਸੀ ਇਹਦੀ। ਇਸ ਜੰਗ ਵਿੱਚ ਵਜ਼ੀਰ ਖਾਨ ਦਾ ਭਾਰੀ ਨੁਕਸਾਨ ਹੋਇਆ। 4000 ਸਿਪਾਹੀ, ਜੇ 8 ਲੈ ਕੇ ਆਇਆ ਸੀ, 4000 ਸਿੰਘਾਂ ਨੇ ਮੌਤ ਦੇ ਘਾਟ ਉਤਾਰ ਦਿੱਤੇ ਸਨ। ਕਪੂਰ ਸਿੰਘ ਨੂੰ ਕਹਿਣ ਲੱਗਾ ਵੀ ਫੌਜ ਬਹੁਤ ਤੰਗ ਹੈ, ਗਰਮੀ ਬੜੀ ਪੈ ਰਹੀ ਹੈ, ਪਾਣੀ ਮਿਲ ਨਹੀਂ ਰਿਹਾ, ਤੇ ਪਾਣੀ ਕਿੱਥੇ ਮਿਲੇਗਾ? ਕਪੂਰ ਸਿੰਘ ਨੇ ਸੋਚਿਆ ਵੀ ਜੇ ਮੈਂ ਕਹਾਂ ਵੀ ਪਾਣੀ ਅੱਗੇ ਮਿਲੇਗਾ ਤੇ ਅੱਗੇ ਗੁਰੂ ਸਾਹਿਬ ਨੇ। ਖਦਰਾਣੇ ਦੀ ਜਿਹੜੀ ਢਾਬ ਹੈ ਉਹ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਇਦਾਂ ਲੱਗ ਰਹੀ ਸੀ ਜਿਵੇਂ ਸਰਹੰਦ ਹੋਵੇ। ਹਾਲਾਂਕਿ ਜਿੱਥੇ ਜੰਗ ਹੋ ਰਿਹਾ ਸੀ ਢਾਬ ਤਾਂ ਬਿਲਕੁਲ ਨਾਲ ਸੀ, ਪਰ ਢਾਬ ਦੇ ਨੇੜੇ ਜਾਣ ਦਾ ਹੀਆ ਨਹੀਂ ਸੀ ਪੈਂਦਾ, ਜੰਗ ਹੋ ਰਿਹਾ ਸੀ। ਇਹਨੂੰ ਉਹ ਢਾਬ ਵਾਕਿਆ ਹੀ ਸਰਹੰਦ ਲੱਗਦੀ ਸੀ ਵੀ ਜਿਵੇਂ ਸਰਹੰਦ ਪਹੁੰਚਣਾ ਹੋਵੇ, ਢਾਬ ਦੇ ਨੇੜੇ ਜਾ ਨਹੀਂ ਸੀ ਸਕਦਾ। ਕਪੂਰ ਸਿੰਘ ਕਹਿੰਦਾ ਵੀ ਜੇ ਤਾਂ ਤੁਸੀਂ ਅੱਗੇ ਜਾਓਗੇ ਤੇ 30 ਕੋਹਾਂ ਤੇ ਪਾਣੀ ਮਿਲੇਗਾ, ਨਵਾਬ ਜੀ ਜੇ ਪਿੱਛੇ ਜਾਓਗੇ ਤੇ ਫਿਰ ਤੁਹਾਨੂੰ 10 ਕੋਹਾਂ ਤੇ ਪਾਣੀ ਮਿਲੇਗਾ। ਤੇ ਸਿਆਣਪ ਤਾਂ ਇਹਦੇ ਵਿੱਚ ਹੀ ਹੈ ਵੀ ਆਪਾਂ ਅੱਗੇ ਕੀ ਕਰਨ ਜਾਣਾ, 30 ਕੋਹਾਂ ਤੇ ਪਿੱਛੇ ਚੱਲਦੇ ਆਂ, 10 ਕੋਹਾਂ ਤੇ ਪਾਣੀ ਮਿਲ ਜਾਏਗਾ ਆਪਾਂ ਨੂੰ। ਵਜ਼ੀਰ ਖਾਨ ਨੇ ਫੈਸਲਾ ਕਰ ਲਿਆ ਵੀ ਆਪਾਂ ਹੁਣ ਪਿਛਾਂਹ ਨੂੰ ਮੁੜਦੇ ਆਂ ਤੇ ਪਿੱਛੇ ਮੁੜ ਕੇ 10 ਕੋਹਾਂ ਤੇ ਸਾਨੂੰ ਪਾਣੀ ਮਿਲੇਗਾ। ਫਿਰ ਸੂਬਾ ਸਰਹੰਦ ਵਜ਼ੀਰ ਖਾਨ ਆਪਣੇ ਸਾਥੀਆਂ ਦੀਆਂ ਲੋਥਾਂ ਉੱਥੇ ਹੀ ਛੱਡ ਗਿਆ।
ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ, ਨਾ ਕਿਸੇ ਦਾ, ਜਿਵੇਂ ਉਹਨਾਂ ਦੀ ਰੀਤ ਹੈ ਵੀ ਸਰੀਰਾਂ ਨੂੰ ਦਫਨਾ ਦੇਣਾ, ਕਿਸੇ ਨੂੰ ਦਫਨਾਇਆ ਨਹੀਂ। ਫੌਜ ਦੇ ਜਰਨੈਲ ਜਿਹੜੇ ਸਨ ਸਭ ਨੂੰ ਉੱਥੇ ਇਸ ਤਰ੍ਹਾਂ ਜ਼ਮੀਨ ਤੇ ਪਿਆ ਛੱਡ ਕੇ ਸੂਬਾ ਸਰਹੰਦ ਵਜ਼ੀਰ ਖਾਂ ਪਿਛਾਂ ਨੂੰ ਮੁੜ ਪਿਆ। ਸੰਧਿਆ ਹੋਣ ਲੱਗ ਪਈ। 10 ਘੰਟੇ ਗਹਿ ਗੱਚ ਲੜਾਈ ਹੋਈ। ਉਸ 10 ਘੰਟੇ ਵਿੱਚ 40 ਸਿੰਘਾਂ ਨੇ 8000 ਦਾ ਮੁਕਾਬਲਾ ਕੀਤਾ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ ਸੀ। ਸਾਧ ਸੰਗਤ ਜੀ, ਵਜ਼ੀਰ ਖਾਂ ਫੌਜ ਲੈ ਕੇ ਪਿੱਛੇ ਮੁੜਿਆ। ਟਿੱਬੀ ਸਾਹਿਬ ਤੋਂ ਗੁਰੂ ਕਲਗੀਧਰ ਜੀ ਮਹਾਰਾਜ ਜੀ ਉਤਰਦੇ ਨੇ। ਖਦਰਾਣੇ ਦੀ ਢਾਬ ਦੇ ਵਿੱਚ ਪਾਤਸ਼ਾਹ ਜੀ ਆ ਵੜੇ। ਜਿੱਥੇ ਜਿੱਥੇ ਕੋਈ ਸਿੰਘ ਡਿੱਗਿਆ ਉਹਦੇ ਵੱਲ ਵੇਖਦੇ ਮਹਾਰਾਜ ਬੜੇ ਪਿਆਰ ਦੇ ਨਾਲ ਵੇਖ ਕੇ ਕਿਸੇ ਨੂੰ ਕਹਿੰਦੇ ਵੀ ਮੇਰਾ 2000 ਜਰਨੈਲ। 2000 ਜਰਨੈਲ ਦਾ ਮਤਲਬ ਜਿਹਦੇ ਨਾਲ 2000 ਘੋੜ ਸਵਾਰ ਹੋਵਣ, ਉਹਨੂੰ ਕਹਿੰਦੇ 2000 ਜਰਨੈਲ। ਜਿਹੜਾ ਜਿੰਨੇ ਕਦਮ ਅੱਗੇ ਵਧਿਆ ਲੜਦਾ ਹੋਇਆ, ਉਹਨੂੰ ਮਹਾਰਾਜ ਕਹਿੰਦੇ 2000, ਇਹ ਮੇਰਾ 5000 ਜਰਨੈਲ, ਇਹ 10,000, ਇਹ 20,000, ਇਹ 30,000। ਸਤਿਗੁਰੂ ਕਲਗੀਧਰ ਜੀ ਨੂੰ ਸਿੰਘ ਕਹਿੰਦੇ, ਮਹਾਰਾਜ ਜੀ ਇੱਕ ਸਿੰਘ ਹੈ ਜਿਹੜਾ ਸਹਿਕਦਾ ਪਿਆ ਜੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਗਏ ਤੇ ਉਹ ਭਾਈ ਮਹਾਂ ਸਿੰਘ ਸੀ। ਮਹਾਰਾਜ ਕਲਗੀਧਰ ਜੀ ਨੂੰ ਵੇਖ ਕੇ ਭਾਈ ਮਹਾਂ ਸਿੰਘ ਨੇ ਨੇਤਰ ਬੰਦ ਕਰ ਲਏ, ਕਿਉਂਕਿ ਕੀਤਾ ਗੁਨਾਹ ਚੇਤੇ ਆਇਆ। ਮੈਂ ਕਈ ਵਾਰ ਸੋਚਦਾ ਅਸੀਂ ਇੰਨੇ ਗੁਨਾਹ ਕਰਦੇ ਹਾਂ, ਸਾਡੇ ਨੇਤਰ ਫਿਰ ਵੀ ਨੀਵੇਂ ਨਹੀਂ ਹੁੰਦੇ। ਭਾਈ ਮਹਾਂ ਸਿੰਘ ਦੇ ਨੇਤਰ ਨੀਵੇਂ, ਅੱਖਾਂ ਬੰਦ ਕਰ ਲਈਆਂ, ਸਾਹਮਣਾ ਨਹੀਂ ਕਰ ਸਕੇ ਮਹਾਰਾਜ ਦਾ। ਗੁਰੂ ਕਲਗੀਧਰ ਜੀ ਬੜੇ ਪਿਆਰ ਦੇ ਵਿੱਚ ਆਏ। ਪਿਆਰ ਵਿੱਚ ਆ ਕੇ ਮਹਾਰਾਜ ਨੇ ਭਾਈ ਮਹਾਂ ਸਿੰਘ ਦਾ ਸੀਸ ਆਪਣੀ ਗੋਦ ਵਿੱਚ ਰੱਖ ਲਿਆ, ਜਲ ਲਿਆ ਮੁਖ ਦੇ ਵਿੱਚ ਪਾਇਆ, ਆਪਣੇ ਬਸਤਰ ਦੇ ਨਾਲ ਭਾਈ ਮਹਾਂ ਸਿੰਘ ਦਾ ਮੁਖ ਸਾਫ਼ ਕਰਦੇ ਨੇ। ਦਇਆ ਦੇ ਘਰ ਦੇ ਵਿੱਚ ਆ ਕੇ ਮਹਾਰਾਜ ਕਹਿਣ ਲੱਗੇ, ਭਾਈ ਮਹਾਂ ਸਿਆਂ ਪੁੱਤਰਾ ਮੰਗ ਕੀ ਮੰਗਦਾ ਹੈ? ਕੋਈ ਵੀ ਇਹੋ ਜਿਹੀ ਵਸਤੂ ਅਦੇ ਨਹੀਂ ਜਿਹੜੀ ਮੈਂ ਨਹੀਂ ਦੇ ਸਕਦਾ। ਭਾਈ ਮਹਾਂ ਸਿੰਘ ਨੇ ਦੋਨੇ ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਵਾਜ ਤੁਹਾਡੇ ਦੀਦਾਰ ਕਰਨ ਵਾਸਤੇ ਆਏ ਸਾਂ, ਆਪਣਾ ਗੁਨਾਹ ਬਖਸ਼ਾਣ ਵਾਸਤੇ ਆਏ ਸਾਂ। ਇੱਕੋ ਬੇਨਤੀ ਹੈ ਕਿ ਸਾਡੀ ਟੁੱਟੀ ਗੰਢ ਲਓ।
ਆਪ ਜੀ ਨੂੰ ਬਾਣੀ ਦੇ ਵਿੱਚ ਟੂਟੀ ਗੰਢਨਹਾਰ ਗੋਪਾਲ ਸਰਬ ਜੀਆ ਆਪੇ ਪ੍ਰਤਪਾਲ ਕਿਹਾ ਗਿਆ ਹੈ। ਤੁਸੀਂ ਟੁੱਟੀ ਗੰਢਣ ਵਾਲੇ ਹੋ ਮਹਾਰਾਜ। ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਬੱਚਾ ਤਾਂ ਗਲਤੀ ਕਰਦਾ ਹੀ ਹੈ ਨਾ, ਪਿਤਾ ਉਹਨੂੰ ਝਿੜਕ ਕੇ ਮੁੜ ਕੇ ਆਪਣੇ ਗਲ ਦੇ ਨਾਲ ਲਾ ਲੈਂਦਾ ਹੈ, ਉਹਦੇ ਕੀਤੇ ਔਗਣ ਬਖਸ਼ ਲੈਂਦਾ ਹੈ। ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਡਾ ਕੀਤਾ ਹੋਇਆ ਔਗਣ ਆਪ ਜੀ ਬਖਸ਼ ਲਓ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਅਸੀਂ ਤੁਹਾਡੇ ਬੱਚੇ ਹਾਂ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਦਇਆ ਕਰੋ ਸਾਡੇ ਉੱਪਰ। ਸਾਹਿਬ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਬੜੇ ਪ੍ਰਸੰਨ ਹੋਏ। ਮਹਾਰਾਜ ਨੇ ਕਮਰ ਕਸੇ ਵਿੱਚੋਂ ਬਦਾਵਾ ਕੱਢਿਆ। ਬਦਾਵਾ ਕੱਢ ਕੇ ਦੋ ਵਸਤੂਆਂ ਇਤਿਹਾਸ ਵਿੱਚ ਆਉਂਦੀਆਂ ਨੇ। ਇੱਕ, ਜਦੋਂ ਜਫਰਨਾਮਾ ਲਿਖਦੇ ਨਾ ਔਰੰਗਜ਼ੇਬ ਨੂੰ ਮਹਾਰਾਜ, ਤੇ ਜਫਰਨਾਮੇ ਵਿੱਚ ਇੱਕ ਜ਼ਿਕਰ ਕਰਦੇ ਨੇ ਔਰੰਗਜ਼ੇਬ ਨੂੰ, ਕਹਿੰਦੇ ਵੀ ਤੂੰ ਸਾਨੂੰ ਇਹ ਕਿਹਾ ਸੀ, ਇੱਕ ਕੁਰਾਨ ਜਿਹੜੀ ਸੀ ਭੇਜੀ ਸੀ ਔਰੰਗਜ਼ੇਬ ਨੇ, ਪਿਛਲੇ ਪਾਸੇ ਲਿਖ ਕੇ ਵੀ ਮੈਂ ਤੁਹਾਨੂੰ ਕਾਂਗੜ ਮਿਲਾਂਗਾ, ਤੁਸੀਂ ਉੱਥੇ ਆ ਜਾਇਓ, ਇਹਦੇ ਦਸਤਖਤ ਸਨ। ਮਹਾਰਾਜ ਕਹਿੰਦੇ ਵੀ ਤੇਰੀ ਕੁਰਾਨ ਮੈਨੂੰ ਮਿਲੀ, ਕਾਜੀ ਹਸਨ ਅਲੀ ਲੈ ਕੇ ਆਇਆ, ਤੂੰ ਲਿਖਿਆ ਸੀ ਵੀ ਕਾਂਗੜ ਆ ਜਾਇਓ, ਮੈਂ ਆਇਆ ਪਰ ਤੂੰ ਨਹੀਂ ਆਇਆ, ਐਡਾ ਬੇਈਮਾਨ, ਤੇਰੀ ਲਿਖਤ ਕੁਰਾਨ ਅੱਜ ਵੀ ਮੇਰੇ ਕੋਲ ਹੈ, ਚਾਹੇ ਤੇ ਦਿਖਾ ਸਕਦਾ ਆ। ਇੱਕ ਤਾਂ ਉਹ ਚੀਜ਼ ਮਹਾਰਾਜ ਕੋਲ ਸੀ, ਤੇ ਦੂਜਾ ਆਨੰਦਪੁਰ ਸਾਹਿਬ ਦਾ ਲਿਖਿਆ ਬਦਾਵਾ, ਉਹ ਕਮਰ ਕਸੇ ਵਿੱਚ ਸੀ ਮਹਾਰਾਜ ਗੁਰੂ ਕਲਗੀਧਰ ਜੀ ਦੇ। ਸਤਿਗੁਰ ਜੀ ਨੇ ਭਾਈ ਮਹਾਂ ਸਿੰਘ ਦੇ ਅੱਗੇ ਵੇਖਦਿਆਂ ਵੇਖਦਿਆਂ ਬਦਾਵਾ ਪਾੜ ਕੇ ਉਥੇ ਆਕਾਸ਼ ਵਿੱਚ ਉਡਾ ਦਿੱਤਾ। ਉਹਦੀਆਂ ਬਦਾਵੇ ਦੀਆਂ ਟੁਕੜੀਆਂ, ਉਹਦੇ ਹਿੱਸੇ ਜਿੱਥੇ ਜਿੱਥੇ ਸਿੰਘਾਂ ਦਾ ਲਹੂ ਡਿੱਗਿਆ ਹੋਇਆ, ਉੱਥੇ ਜਾ ਡਿੱਗਿਆ ਬਦਾਵਾ। ਬਦਾਵਾ ਪਾੜਦਿਆਂ ਫਿਰ ਬਚਨ ਕੀਤਾ, ਟੁੱਟੀ ਸੋ ਨਿਖੁੱਟੀ, ਟੁੱਟੀ ਸੋ ਨਿਖੁੱਟੀ, ਟੁੱਟੀ ਸੋ ਨਿਖੁੱਟੀ। ਤਿੰਨ ਵਾਰੀ ਬਚਨ ਆਖਿਆ ਮੇਰੇ ਪਾਤਸ਼ਾਹ ਨੇ, ਤੇ ਭਾਈ ਮਹਾਂ ਸਿੰਘ ਦੇ ਨੇਤਰ ਬੰਦ ਹੋ ਗਏ। ਮਹਾਰਾਜ ਤੁਸੀਂ ਧੰਨ ਹੋ, ਆਪਣੇ ਪਿਆਰਿਆਂ ਨੂੰ, ਆਪਣੇ ਬੱਚਿਆਂ ਨੂੰ ਬਖਸ਼ ਲੈਂਦੇ ਹੋ, ਉਹਨਾਂ ਦੀ ਲਾਜ ਰੱਖ ਲੈਂਦੇ ਹੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਕਰਦਿਆਂ ਕਰਦਿਆਂ ਭਾਈ ਮਹਾਂ ਸਿੰਘ ਨੇਤਰ ਬੰਦ ਕਰ ਗਏ, ਸੱਚਖੰਡ ਚਲੇ ਗਏ। ਉਥੇ ਸਰਦਾਰ ਕੇਸਰ ਸਿੰਘ ਹੋਰਾਂ ਨੇ, ਕੁਇਰ ਸਿੰਘ, ਉਹਨਾਂ ਨੇ ਵੀ ਜ਼ਿਕਰ ਕੀਤਾ ਹੈ। ਉਹ ਕਹਿੰਦੇ ਹਨ ਕਿ ਮਹਾਰਾਜ ਗੁਰੂ ਕਲਗੀਧਰ ਜੀ ਨੇ ਇੱਕ ਬਚਨ ਆਖਿਆ ਵੀ ਜਦੋਂ ਮੈਂ ਆਨੰਦਪੁਰ ਸਾਹਿਬ ਤੋਂ ਤੁਰਿਆ ਸੀ ਉਦੋਂ ਵੀ ਇਕੱਲੇ ਛੱਡ ਗਏ ਸੀ। ਮਹਾਰਾਜ ਕਹਿੰਦੇ ਅੱਜ ਵੀ ਇਕੱਲੇ ਛੱਡ ਗਏ ਹੋ ਭਾਈ, ਵੀ ਇੰਨਾ ਪਿਆਰ ਸਿੰਘਾਂ ਨਾਲ, ਵੀ ਆਨੰਦਪੁਰ ਸਾਹਿਬ ਤੋਂ ਵੀ ਇਕੱਲੇ ਛੱਡ ਗਏ ਸੀ ਜਦੋਂ ਬਦਾਵਾ ਲਿਖਿਆ, ਅੱਜ ਜਦੋਂ ਬਦਾਵਾ ਪਾੜ ਦਿੱਤਾ ਤੇ ਅੱਜ ਵੀ ਇਕੱਲੇ ਛੱਡ ਕੇ ਚਲੇ ਗਏ ਹੋ, ਅੱਜ ਸ਼ਹਾਦਤ ਦਾ ਜਾਮ ਪੀ ਗਏ ਹੋ।
ਸਾਹਿਬ ਗੁਰੂ ਕਲਗੀਧਰ ਜੀ ਮਹਾਰਾਜ ਨੂੰ ਸਿੰਘਾਂ ਨੇ ਆਖਿਆ ਵੀ ਇੱਕ ਬੀਬੀ ਵੀ ਹੈ ਇੱਥੇ, ਜ਼ਖਮੀ ਹੋਈ ਪਈ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਗਏ, ਬੀਬੀ ਭਾਗੋ ਨੂੰ ਵੇਖਿਆ, ਦਇਆ ਦ੍ਰਿਸ਼ਟੀ ਕੀਤੀ, ਬ੍ਰਹਮ ਗਿਆਨ ਕਰਾਇਆ ਮਹਾਰਾਜ ਨੇ ਉਹਨਾਂ ਨੂੰ। ਬ੍ਰਹਮ ਗਿਆਨ ਕਰਾ ਦਿੱਤਾ ਤੇ ਬੀਬੀ ਭਾਗੋ ਉਸ ਤੋਂ ਬਾਅਦ ਆਪਣੇ ਨਗਰ ਨਹੀਂ ਗਈ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਵਿਚਰਦੀ ਰਹੀ ਕੁਝ ਸਮਾਂ। ਜਿਹੜਾ ਵਹੀਰ ਹੁੰਦਾ ਸੀ ਮਹਾਰਾਜ ਦਾ, ਵਹੀਰ ਦੇ ਨਾਲ ਸਿੰਘ ਉਹਨਾਂ ਦੇ ਪਰਿਵਾਰ ਸਨ, ਉਹਨਾਂ ਨਾਲ ਉਹ ਵਿਚਰਦੀ ਰਹੀ। ਤਾਂ ਬੀਬੀ ਭਾਗੋ ਦੇ ਉੱਪਰ ਮਹਾਰਾਜ ਨੇ ਬੜੀ ਰਹਿਮਤ ਵਰਤਾ ਦਿੱਤੀ, ਕਿਰਪਾ ਕੀਤੀ। ਸਾਧ ਸੰਗਤ ਜੀ, ਸ਼ਹੀਦਗੰਜ ਸਥਾਨ ਬਣਿਆ ਜਿੱਥੇ ਮਹਾਰਾਜ ਨੇ ਇਹਨਾਂ ਸਿੰਘਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ ਤੇ ਬਚਨ ਕੀਤਾ, ਤਾਤੇ ਨਾਮ ਮੁਕਤਸਰ ਹੋਵਾ, ਜੋ ਮੱਜਹਿ ਤਿਨ ਹੀ ਅਗ ਖੋਵਾ। ਅੱਜ ਤੋਂ ਬਾਅਦ ਇਸ ਢਾਬ ਦਾ ਨਾਮ ਖਦਰਾਣੇ ਦੀ ਢਾਬ ਨਹੀਂ, ਇਹਦਾ ਨਾਮ ਮੁਕਤਸਰ ਹੈ। ਜਿਹੜਾ ਇਹਦੇ ਵਿੱਚ ਇਸ਼ਨਾਨ ਕਰੇਗਾ ਉਹਦੇ ਸਾਰੇ ਪਾਪ ਮਿਟ ਜਾਣਗੇ। ਭਾਈ ਲੰਗਰ ਸਿੰਘ ਜੀ, ਇਹ ਉਹ ਸਿੰਘ ਸਨ ਜਿਹੜੇ ਮਹਾਰਾਜ ਜੀ ਦੇ ਨਾਲ ਸਨ ਉਸ ਵਕਤ। ਗੁਰੂ ਸਾਹਿਬ ਦੇ ਸੱਚਖੰਡ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਦਲ ਪੰਥਾਂ ਨੂੰ ਆ ਕੇ ਜਗ੍ਹਾ ਵਿਖਾਈ ਵੀ ਇਹ ਜਗ੍ਹਾ ਜਿੱਥੇ ਜੰਗ ਹੋਇਆ ਸੀਗਾ ਮੁਕਤਸਰ ਸਾਹਿਬ ਦਾ। ਭਾਈ ਲੰਗਰ ਸਿੰਘ ਜੀ ਦੇ ਦੱਸੇ ਮੁਤਾਬਕ ਪੰਥ ਨੇ ਇਕੱਠ ਕੀਤਾ। ਹੁਣ ਗਰਮੀ ਬੜੀ ਹੁੰਦੀ ਸੀ ਤੇ ਫਿਰ ਪੰਥ ਨੇ ਇਹ ਗੁਰਮਤਾ ਕੀਤਾ ਵੀ ਇਸ ਜਗ੍ਹਾ ਤੇ ਜਿਹੜਾ ਆਪਾਂ ਸ਼ਹੀਦਾਂ ਦਾ ਦਿਹਾੜਾ ਹੈ ਉਹ ਮਾਘ ਦੀ ਸੰਗਰਾਂਦ ਨੂੰ ਮਨਾਇਆ ਕਰਾਂਗੇ। ਇਹ ਉਸ ਵਕਤ ਹੀ ਪੰਥ ਨੇ ਫੈਸਲਾ ਕਰ ਲਿਆ ਸੀ ਭਾਈ ਲੰਗਰ ਸਿੰਘ ਜੀ ਦੇ ਦਿਖਾਉਣ ਤੇ, ਕਿਉਂਕਿ ਉਹਨਾਂ ਨੇ ਇਹ ਸਾਰਾ ਕੁਝ ਅੱਖੀਂ ਵੇਖਿਆ ਸੀ, ਮਹਾਰਾਜ ਜੀ ਦੇ ਨਾਲ ਸਨ। ਐਸਾ ਇਤਿਹਾਸਕਾਰਾਂ ਨੇ ਲਿਖਿਆ, ਵਿਸਾਖ ਦਾ ਹੋਇਆ ਜੰਗ ਜਿਹੜਾ ਉਹਦਾ ਦਿਹਾੜਾ ਮਾਘ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਤੋ ਤਿੰਨਾਂ ਸ਼ਹੀਦ ਸਿੰਘਾਂ ਨੂੰ ਕੋਟਾਨ ਕੋਟ ਵਾਰ ਨਮਸਕਾਰ ਹੈ।